ਅਸੀਂ ਵੀ ਇਹ ਸਰਕਾਰ ਨਹੀਂ ਦੇਖੀ ਇਹ 70 ਵੀ ਮਾਮ ਲੋ ਗਾੜਾ ਨਹੀਂ ਕਰ ਲੋ ਫਿਰ ਵੀ ਰਿਟੇ ਹਿੱਟ ਕੀ ਜੀ ਹੈ ਤੇ ਝੂਠ ਪੰਡਾ ਦੇ ਪੰਡ ਪੰਨੇ ਬਿਆਂ ਝੂਠਾ ਐਸਾ ਇਹ ਕਹਦਾ 5 ਲੱਖ ਏਕੜ ਨੂੰ ਮੈਂ ਵੀ ਦਊਗਾ ਕਿਤੇ ਵੀ ਉਹਦਾ ਬਦਲ ਲਗਾ ਕੇ ਹੁਣ ਮੈਨੂੰ ਦੱਸ ਰਹੀ ਥੋੜੇ 52 ਪਿੰਡਾਂ ਚ 1 ਕਰੋੜ 16 ਲੱਖ ਰੁਪਇਆ ਦੇ ਕੇ ਗਿਆ ਅੜਾ ਨੁਕਸਾਨ ਹੋਇਆ 52 ਪਿੰਡਾਂ ਕੀ 1 ਕਰੋੜ 16 ਲੱਖ ਇਹ ਮਰਦਾ ਪੰਨੀ ਨਾ ਕਰਾ ਕਿ ਲਈ ਉਹ ਦੇਟ ਪੈਣ ਮਕਰ ਤੋਂ ਦੇ ਆ ਆ ਦਾ ਸਕਾਰ ਵੱਡੇ ਬਾਦੂ ਸਾਹਿਬ ਮੁੱਖ ਮੰਤਰੀ ਸੀ ਚੂੜੀਆਂ ਦੇ ਵੀ ਪੈਸੇ ਦਿੰਦੇ ਹੁੰਦੇ ਸੀ ਲੇਬਰ ਦੇ ਵੀ ਦਿੰਦੇ ਹੁੰਦੇ ਸੀ ਅਸਲੀ ਗੱਲ ਕੀ ਹੈ ਇਹਨਾਂ ਨੇ ਪੈਸਾ ਵੱਖ ਲਿਆ ਸਾਡੇ 12000 ਕਰੋੜ ਰੁਪਇਆ ਫਲੱਡ ਰੀਲੀਫ ਡਿਜ਼ਾਸਟਰ ਰੀਲੀਫ ਮੈਨੇਜਮੈਂਟ ਫੰਡ ਹੁੰਦਾ ਇਹਨੂੰ ਵੀ ਹੱਥ ਨਹੀਂ ਲਾ ਸਕਦੇ ਇਹਨਾਂ ਨੇ ਕੀ ਕੀਤਾ ਇਹ ਨੇ ਗੰਦੇ ਬੰਦੇ ਆ ਸਾਡੇ 12000 ਕਰੋੜ ਰੁਪਇਆ ਕੱਢ ਕੇ ਵਟ ਗਿਆ ਅੰਨੇ 4 ਕਰੋੜ ਤਾਂ ਇਕੱਲੇ ਥੱਲੇ ਹੀ ਇਸ਼ਤਿਹਾਰ ਲਾਉਂਦੇ ਨਾ ਤੁਸੀਂ ਹਿੰਦੁਸਤਾਨ ਦੇ ਕੋਨੇ-ਕੋਨੇ ਚਲੇ ਜਾ ਘਰੋਂ ਵਾਲੇ ਨੇ ਤਾਂ ਭਗਵਾਨਤਬੰਦ ਦਾ ਫੋਟੋ ਹੀ ਹਾਂ ਸਰਕ ਤੇ ਹਰ ਜੀ ਦੀ ਖੇਡੋ ਜਾਂ ਹਜ਼ਾਰ ਕਰੋੜ ਰੁਪਏ ਸਾਲ ਦਾ ਉਹਦੇ ਚੁੱਕਦੇ ਇਹਨਾਂ ਨੇ ਹਜ਼ਾਰ ਕਰੋੜ ਰੁਪਏ ਐਂ ਕਰਕੇ ਸਾਰੇ ਕਾਲਾ ਮਲਾ ਕਰਕੇ ਕਾਈਓ ਦਵਾਨੀ ਨਹੀਂ ਦੇ ਦੇਖੋ ਇੰਨਾ ਵੱਡਾ ਪਾਪ ਇੰਨਾ ਵੱਡਾ ਗੁੱਲ ਕਰ ਰਹੇ ਆ ਪੰਜ ਸਾਲ ਉਹਦੇ ਇਹਨਾਂ ਨੇ ਖਰਾਬ ਕਰਤੇ 5 ਸਾਲ ਕਾਂ ਦੇ ਸੀ ਇਹਨੇ ਕਰਦੇ ਤੁਸੀਂ ਕਿਤੇ ਵੱਧ ਕੇ ਸੋਚਿਆ ਕਿ ਸਹੀ ਹਮਦਮਤ ਕੌਣ ਆਪਰੇ ਕਿਹੜੀ ਪਾਰਟੀ ਆਪਣੀ ਹੈ ਕਿਹੜੀ ਪਰਾਈ ਹੈ ਕਿਨੇ ਸਾਨੂੰ ਕੁਝ ਕੁ ਦਿੱਤਾ ਜੇ ਤੁਸੀਂ ਸਹੀ ਦਿਲੋਂ ਸੋਚੋਗੇ ਨਾ ਕੋਈ ਆਪਣੀ ਖੇਤਰੀ ਪਾਰਟੀ ਕਾਮਿਲ ਦਾ ਮੁਕਾਬਲਾ ਕੋਈ ਪਾਰਟੀ ਨਹੀਂ ਕਰ ਸਕਦੀ ਇੱਕ ਪਾਰਟੀ ਵੀ ਨਹੀਂ ਕਰ ਸਕਦੀ ਜੋ ਕੁਝ ਵੀ ਕਿਸਾਨ ਨੂੰ ਸਹੂਲਤਾਂ ਮਿਲੀਆਂ ਹੈ ਸਾਰੀਆਂ 100% ਅਕਾਲੀ ਦਲ ਨੇ ਗੱਦੀਆ ਤੇ ਵੱਡੇ ਪੰਜ ਸਾਹਿਬ ਨੇ ਦਿੱਤੀ। ਭਾਵੇਂ ਤੁਹਾਡੇ ਬੰਦੀਆਂ ਦੇ ਬਿੱਲ ਮਾਫ ਕਰਨੇ ਆ ਟੂਲ ਕਲੈਕਸ਼ਨ ਦੇਣੇ, ਭਾਵੇਂ ਖਾਲੇ ਬਣਾਉਣੇ, ਭਾਵੇਂ ਕੱਸੀਆਂ ਕੱਟਣੀਆਂ, ਭਾਵੇਂ ਮੰਡੀਆਂ ਬਣਾਉਣੀਆਂ, ਭਾਵੇਂ ਟਰੈਕਟਰ ਤੇ ਟੈਂਕ ਸਰਵ ਕਰਨਾ, ਉਵੇਂ ਗਰੀਬ ਜਨਤਾ ਵਾਸਤੇ ਆਟਾ, ਦਾਲ, ਛੜਾਣ, ਪੈਨਸ਼ਨ, ਐਸ.ਸੀ. ਸਕਾਲਰਸ਼ਿਪ, ਦੁਨੀਆ ਚੀਜ਼ਾਂ ਬਿਨਾਂ ਸਾਰੀਆਂ ਹੀ ਉਹਨਾਂ ਨੇ ਦਿੱਤੀਆਂ ਤੇ ਅੱਜ ਸਾਰੀਆਂ ਬੁੱਲਦੀਆਂ ਫੜਦੀਆਂ ਕੋਈ ਕੁਸਾਰੇ ਕਿਸੇ। ਆਪਣੇ ਕੌਮ ਵਿੱਚ ਬਹੁਤ ਵੱਡੀ ਇੱਕ ਬਿਮਾਰੀ ਹੈ। ਆਪਾਂ ਤੇਜਰਬੇ ਬੜੇ ਕਰਦੇ ਹਾਂ ਪਰ ਤੇਜਰਬੇ ਕਿੰਨਾ ਵੱਡਾ ਨੁਕਸਾਨ ਕਰ ਗਿਆ ਆਪਣਾ 5 ਸਾਲ ਪਿਛੇ ਹੋ ਗਏ ਅੱਜ ਮੈਂ ਸੜਕਾਂ ਬਣਾ ਕੇ ਗਿਆ ਸੀ ਮੈਂ ਆਪਾਂ ਸਰਕਾਰੀ ਦੇਖ ਲੈ ਤੁਹਾਡੇ ਨਾਲ ਹੈ ਕੁੱਟੀਆਂ ਪੀਆਂ ਜਿਹੜੇ ਮਰੇ ਹੋਏ ਹੋਏ ਪਏ ਆ ਦਰਬਾਰ ਸਾਹਿਬ ਦੇ ਸਾਹਮਣੇ ਮੈਂ ਕਿੰਨਾ ਸੋਹਣਾ ਬਣਾ ਕੇ ਗਿਆ ਸੀ ਗੰਦ ਪਿਆ ਉਹ ਪੂਰੇ ਪੰਜਾਬ ਵਿੱਚ ਉਹਨਾਂ ਹੀ ਏਟ ਲੱਗੀ ਜਦੋਂ ਆਪਦੀ ਸਰਕਾਰ ਸੀ ਉਹਦੇ ਬਾਅਦ ਨਹੀਂ ਲੱਗੀ ਨਾ ਲੱਗਣੀ ਹੈ ਕਿਉਂਕਿ ਸਾਰੇ ਵਾਸਤੇ ਕਾਲੀ ਦਲ ਵਾਸਤੇ ਆ ਕਰ ਰਹੇ ਹੁਣਾਂ ਵਾਸਤੇ ਗੈਸਟ ਆ ਉਸਨ ਕੀ ਦਿੱਲੀ ਆ ਗਏ ਗੈਸਟ ਉਧਰੇਗੇ ਜੇ ਪੰਜ ਸਾਲ ਡੱਪ ਕੇ ਚੱਗੇ ਨੁਕਲਾ ਚ ਚੰਗਾ ਪੈਸਾ ਕਮਾਲਿਆ ਉਹ ਤਾਂ ਸੋਚਦੇ ਯਾਰ ਇੱਕ ਵਾਰ ਭਾਵੇਂ ਪੜ੍ਹਨਾ ਜਿੰਨਾ ਮਰਜੀ ਕਮਾ ਲਓ ਉਹ ਸੋਚਦੇ ਕਿ ਜਿਹੜੇ ਦੇਖ ਕਾਲੀ ਦਲ ਦੇ ਕੰਮ ਕੀਤੇ ਫੱਗੀ ਨਹੀਂ ਮੋਟਾ ਪਈਆਂ ਫਿਰ ਕੰਮ ਕਰਨ ਦਾ ਲੋੜ ਕੀ ਐ ਪੈਸੇ ਕਮਾਈਏ ਆ ਸੋਚ ਐ ਕਾਲੀ ਦਲ ਦੀ ਸੋਚ ਐ ਪੰਜਾਬ ਦੇ ਲੋਕ ਉਹ ਤੋਂ ਦੇ ਸਾਹਮਣੇ ਆ ਸਾਡੇ ਤੋਂ ਵੱਧ ਤਾਕਤ ਵੱਡੀ ਪਾਰਟੀ ਕਾਂਗਰਸ ਹੈ ਸਾਡੇ ਤੋਂ ਵੱਡੀ ਭਾਜਪਾ ਹੈ ਸਾਡੇ ਤੋਂ ਵੱਧ ਛਾਪ ਵਾਲਾ ਕੋਈ ਨਹੀਂ ਵੱਧ ਪਰ ਕਿਸੇ ਨੇ ਸੇਵਾ ਦੀ ਆਇ ਨਹੀਂ دونك ਉਹਨਾਂ ਦੇ ਦੇਲ ਦੀ ਸੇਵਾ ਹੈ ਨਹੀਂ ਉਹਨਾਂ ਦੇ ਦੇਲ ਤਾਂ ਜੇ ਪਾ ਭਰਨਾ ਹੈ ਜੇਬ ਚੋਂ ਕਢਣਾ ਨਹੀਂ ਦੁਆਨੀ ਨਹੀਂ ਕਰਦੇ ਆਪਣੇ ਜੇਬ ਚੋਂ ਭਰ ਜਿੰਨਾ ਮਰਜ਼ੀ ਦੇਜ ਪਾ ਦੇ ਉਹਨਾਂ ਨੇ ਇਸ ਕਰਕੇ ਮੈਂ ਜਦਾ ਸਮਝ ਨਾ ਮਾਫੀ ਚਾਹਣਾ ਤੁਸੀਂ 12 ਵਜੇ ਬੈਠਿਓ ਪਰ ਨਹੀਂ ਰਾਤ ਨੂੰ 3 ਵਜੇ ਜਹਾਜ਼ ਤੇ ਲੈਂਡ ਕੀਤਾ ਦਿੱਲੀ 에ਰਪੋਰਟ 3 ਵਜੇ ਸਵੇਰੇ ਉਤੋਂ ਸਿੱਧਾ ਆਈ ਚੱਲੇ ਆਂ ਜਿੰਦਰ ਸਾਹਿਬ ਤੇ ਫਾਦਰ ਦਾ ਬ੍ਰਦਰ ਦੀ ਡੈਥ ਹੋ ਗਈ ਉੱਥੇ ਅਫਸੋਸ ਕਰਕੇ ਸਿੱਧਾ ਉੱਥੋਂ ਸਿੱਧਾ ਹੀ ਆ ਰਿਹਾ ਇੱਥੇ ਮੈਂ ਮੈਂ ਵੀ ਹਲੇ ਅੱਖਾਂ ਮੀਟੀਆਂ ਨਹੀਂ ਲੈਣੀਆਂ ਮੈਂ ਕਿ ਸੁੱਤਾ ਨਹੀਂ ਪੁੜੀਦਾ ਤੇ ਇਹਦੇ ਬਾਅਦ ਇੱਕ ਪ੍ਰੋਗਰਾਮ ਹੈ ਚਲੋ ਰਲ ਮਿਲ ਕੇ ਆਪਾਂ ਇਕੱਠੇ ਹੋ ਜਾਵਾਂਗੇ ਪਰ ਇੱਕ ਬੇਨਤੀ ਕਰਦਾ ਹਾਂ ਆਪ ਤਰਨ ਪਾਵਨ ਦੀ ਜੰਗ ਜਿੱਤਨੀ ਆ ਪੰਜ ਆਪਾਂ ਜਿੱਤ ਗਏ ਸੋਨਹਾਰ ਸਾਂਭੀ ਲੋ ਤੁਸੀਂ ਜਿੱਤ ਜੋ ਤਰਨ ਤਰਨ ਦੀ ਤੁਹਾਡੇ ਸਾਰੇ ਰਿਸ਼ਤੇਦਾਰੀਆਂ ਰੋਜ਼ਦਰੀਆਂ ਦੋਸਤ ਮਿੱਤਰ ਹੁਣੇ ਨਾਲ ਗਵਾਣ ਚ ਆ ਜਿੱਤ ਜਿਏ ਤੇ ਝਾੜੂ ਵਾਲਿਆਂ ਨੂੰ ਤਾਂ ਬਾਹਰ ਦਵਾ ਦੂੰ ਮੈਂ ਇਹ ਜਿੱਤਣ ਦੇ ਬਾਅਦ ਹੀ ਸੋਨਹਾਰ ਸਾਂਭੀ ਲੋ ਇੰਨਾ ਧਮਾਏ ਬੈਠੇ ਆ ਤੁਸੀਂ ਦੇਖ ਲਓ ਹੁਣ ਅਫਸਰਾਂ ਨੂੰ ਵਰਤਨ ਲੱਗੇ ਤੁਸੀਂ ਹੈਰਾਨ ਆ ਐਸਐਸਪੀ ਤਰਨਤਾਰਨ ਬੀਬੀ ਹੈ ਪਰ ਮੈਂ ਹੈਰਾਨ ਆ ਉਸ ਬੀਬੀ ਦੇ ਛਰੇ ਆਮ ਆਮ ਆਦਮੀ ਪਾਰਟੀ ਦਾ ਜਿਵੇਂ ਜ਼ਿਲ੍ਹੇ ਦਾ ਪ੍ਰਬੰਧਾ ਉਵੇਂ ਕੰਮ ਕਰ ਰਹੀ ਹੈ ਉਹਨਾਂ ਨੂੰ ਪਤਾ ਕਿ ਸਾਡੀ ਹੁਣ ਪੈਣਾ ਤੋਂ ਜੀਵੀਰ ਹੋ ਗਈ ਹੈ ਐਸਐਸਪੀ ਤਰਨਤਾਰਨ ਨੇ ਸਾਡੇ ਜਿੰਨੇ ਵੀ ਮੇਨ ਸਰਪੰਚ ਆ ਵਰਕਰ ਸਾਰਿਆਂ ਦੇ ਪੱਖੇ ਦੀ ਨਿਸ਼ਮਤ ਹੈ 50 ਪਰਚੇ ਤਾਂ ਪਏ ਇਹਨਾਂ ਨੇ 275 ਤੋਂ ਦੂਜੇ ਇਹਨਾਂ ਨੂੰ ਕਿਵੇਂ ਨੇ ਕੇ ਅੰਦਰ ਕਰਦੇ ਮੈਂ ਕਿਹਾ ਜਿੰਨੇ ਮਰਜੀ ਅਜਿੰਦੀ ਮੈਡਮ ਜਿੰਨੇ ਮਰਜੀ ਪੱਕੇ ਦੇ ਦਿਓ ਪਰ ਆ ਗੁਨਾ ਤੁਸੀਂ ਤੁਹਾਡੇ ਨਾਮ ਤੇ ਲਿਖਿਆ ਜਾਊਗਾ ਕਿਉਂਕਿ ਅਫਸਰ ਦਾ ਕੰਮ ਹੈ ਇਨਸਾਫ ਦੇਣਾ ਅਫਸਰ ਦਾ ਕੰਮ ਨਹੀਂ ਹੈ ਕਾਨੂੰਨ ਤੋੜਨਾ ਜੇ ਅਫਸਰ ਕਾਨੂੰਨ ਤੋੜੂਗਾ ਉਹਨੂੰ ਵੀ ਉਹੀ ਸਜ਼ਾ ਹੋ ਜੋ ਆਮ ਇਨ ਆਦਮੀ ਕਾਨੂੰਨ ਤੋੜਦਾ ਹੈ ਤੁਸੀਂ ਦੇਖ ਹੀ ਲਿਆ ਮੈਡਮ ਅੱਜ ਭਗਤਾਂਮ ਦਿਏਗੀ ਨੇ ਕਾਨੂੰਨ ਤੋੜਿਆ ਤਾਂ ਫਿਰ ਉਸ ਤੇ ਲੱਗਦੀ ਆ ਜੇਹਣਾ ਨਾ ਹੁੰਦਾ ਉਹਨਾਂ ਨੂੰ ਉਹਨਾਂ ਲੋਕਾਂ ਵਾਸਤੇ ਜਿਹੜੇ ਕਾਨੂੰਨ ਤੋੜਦੇ ਐ ਭਾਵੇਂ ਅਫਸਰ ਆਇਆ ਭਾਵੇਂ ਕੋਈ ਵੀ ਐ ਮੈਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ ਤੁਸੀਂ ਇਹਨਾਂ ਝਾੜਮਾਲਾਂ ਦੇ ਹੀਪਾਂ ਦੇ ਗੱਲਾਂchnਾਇਓ ਕਿਉਂਕਿ ਇੰਨਾ 5-7 ਮਹੀਨੇ ਰਹਿ ਗਏ ਸਾਲੇ ਦੇ ਬਾਅਦ ਲੰਬੜੇ ਨਹੀਂ ਪੰਜਾਬ ਚ ਪੰਜਾਬ ਦੇ ਲੋਕਾਂ ਨੇ ਲੋਕਾਂ ਨੇ ਛਿੱਤਰ ਮਾਰ ਕੇ ਉਹਨਾਂ ਭਜਾਉਣਾ ਐ ਇੰਨਾ ਤੰਗ ਕਰਤਾ ਪੰਜਾਬ ਦੇ ਲੋਕਾਂ ਨੂੰ ਆ ਚਾਹੂ ਵਾਲਿਆਂ ਨੂੰ ਸਾਰੇ ਲੁਟੇਰੇ ਆਏ ਐ ਤੇ ਇਹਨਾਂ ਲੁਟੇਰਿਆਂ ਦੇ ਤੁਸੀਂ ਹੱਥ ਬਣ ਕੇ ਤੁਸੀਂ ਉਹਨਾਂ ਨੂੰ ਜਿਤਾਉਣ ਤੇ ਲੱਗਿਓ ਆ ਕੰਮ ਅਕਸਰ ਨਹੀਂ ਮੈਂ ਫਿਰ ਵੀ ਬੇਨਤੀ ਕਰਦਾ ਕਿ ਤੁਸੀਂ ਇਹ ਜੇ ਕੰਮ ਛੱਡ ਦਿਓ ਬਾਕੀ ਕਲਾਸਮੈਟਰ ਉਹਨੂੰ ਇੱਥੇ ਮੈਂ ਜੇ ਕੰਮ ਛੱਡ ਦਿਓ ਕਿਉਂਕਿ ਆਹੋ ਲੋਕ ਨਹੀਂ ਆ ਜਿਹੜਾ ਤੁਹਾਨੂੰ ਥੋੜਾ ਸਾਥ ਦੇਣਗੇ ਇਹਨਾਂ ਦਾ ਤੁਹਾਨੂੰ ਫਸਾ ਕੇ ਭੱਜਣਾ ਹੈ ਤੇ ਨੁਕਸਾਨ ਬੰਦੇ ਦੇ ਕਰੀਅਰ ਦਾ ਹੋ ਜਾਂਦਾ ਸੋ ਮੈਂ ਜ਼ਿਆਦਾ ਸਮਾਨ ਲੈਣ ਦਾ ਹੋਇਆ ਖੁੱਡਾ ਸਾਰਿਆਂ ਨੂੰ ਅੱਜ ਮੈਂ ਵਰਕਰਾਂ ਦੇ ਨਾਲ ਖੜਾ ਹਾਂ ਤੁਸੀ ਬਹੁਤ ਮਿਹਨਤ ਕੀਤੀ ਹਣਾ ਛੋਟਾ ਸਾਹਿਬ ਬਿੱਟਾ ਚੇਅਰਮੈਨ ਸਾਹਿਬ ਦੇ ਟਰੇ ਆਪਾਂ ਬੈਠੇ ਆ